ਰਮਿੰਦਰ ਸਿੰਘ ਆਂਵਲਾ ਪਰਿਵਾਰ ਨੂੰ ਲੋਕਾਂ ਦਾ ਮਸੀਹਾ ਕਿਹਾ ਜਾਂਦਾ ਹੈ। GURUHARSAHAI ਦੇ ਵਿੱਚ ਕੋਈ ਵੀ ਨੌਬਤ ਆਉਂਦੀ ਹੈ ਤਾਂ ਲੋਕਾਂ ਦੇ ਨਾਲ ਅੱਗੇ ਖੜ ਕੇ ਖੜ ਜਾਂਦਾ ਹੈ ਰਮਿੰਦਰ ਸਿੰਘ ਆਂਵਲਾ ਦਾ ਪਰਿਵਾਰ। ਪਿਛਲੇ ਦਿਨਾਂ ਦੇ ਵਿੱਚ ਜਦ GURUHARSAHAI ਹਲਕੇ ਦੇ 12 ਨੌਜਵਾਨ ਸੜਕ ਹਾਦਸੇ ਵਿੱਚ ਚਲੇ ਜਾਂਦੇ ਤਾਂ ਉਹਨਾਂ ਪਰਿਵਾਰਾਂ ਲਈ ਵੀ ਮਸੀਹਾ ਬਣ ਕੇ ਆਏ ਸੀ ਰਮਿੰਦਰ ਸਿੰਘ ਆਂਵਲਾ। ਹੁਣ ਇੱਕ ਤਾਜ਼ੀ ਜਿਹੜੀ ਘਟਨਾ ਹੈ, ਪਿਛਲੇ 2 ਦਿਨਾਂ ਤੋਂ ਹਲਕਾ GURUHARSAHAI ਦੇ ਵਿੱਚ ਅੱਗ ਲੱਗ ਰਹੀ ਹੈ। ਅੱਗ ਦੇ ਕਾਰਨ ਕਾਫੀ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਗਿਆ, ਲੋਕਾਂ ਦੇ ਖਾਣ ਤੱਕ ਕਣਕ ਘਰਾਂ ਦੇ ਵਿੱਚ ਨਹੀਂ ਬਚੀ। ਜਦ ਇਸ ਗੱਲ ਦਾ ਪਤਾ ਰਮਿੰਦਰ ਸਿੰਘ ਆਂਵਲਾ ਨੂੰ ਲੱਗਦਾ ਹੈ ਤਾਂ ਉਹ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਪਿੰਡਾਂ ਦਾ ਦੌਰਾ ਕਰਦੇ ਆ ਤੇ ਅੱਜ ਰਮਿੰਦਰ ਸਿੰਘ ਆਂਵਲਾ ਵੱਲੋਂ ਉਹਨਾਂ ਪਰਿਵਾਰਾਂ ਦੇ ਵਿੱਚ ਆਪਣੇ ਕੋਲੋਂ ਕਣਕ ਦੇ ਟਰੱਕ ਭਰ ਭਰ ਭੇਜੇ ਗਏ ਹਨ। ਆਂਵਲਾ ਪਰਿਵਾਰ ਦਾ ਇਸ ਕੀਤੇ ਕੰਮ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ, ਕਿਉਂਕਿ ਆਂਵਲਾ ਪਰਿਵਾਰ ਹਲਕੇ ਦੇ ਲੋਕਾਂ ਲਈ ਹਮੇਸ਼ਾ ਮਸੀਹਾ ਬਣ ਖੜਦੇ ਆ ਤੇ ਇੱਕ ਵਾਰ ਲੋਕਾਂ ਲਈ ਫੇਰ ਮਸੀਹਾ ਬਣ ਅੱਗੇ ਆਇਆ ਰਮਿੰਦਰ ਸਿੰਘ ਆਂਵਲਾ ਪਰਿਵਾਰ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਹੁੰਦਾ, ਸਰਕਾਰਾਂ ਦੇ ਕਰਨ ਵਿੱਚ ਦੇਰੀ ਵੀ ਹੁੰਦੀ ਹੈ ਤੇ ਨਹੀਂ ਵੀ ਹੁੰਦਾ, ਪਰ ਆਂਵਲਾ ਸਰਕਾਰ ਸਭ ਤੋਂ ਪਹਿਲਾਂ ਸਭ ਤੋਂ ਮੋਹਰੀ ਇਹ ਕੰਮ ਕਰਕੇ ਦਿਖਾਉਂਦੀ ਹੈ। ਰਮਿੰਦਰ ਸਿੰਘ ਆਂਵਲਾ ਵੱਲੋਂ ਹਲਕਾ GURUHARSAHAI ਵਿੱਚ ਕੀਤੇ ਜਾ ਰਹੇ ਇਸ ਕੰਮਾਂ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਵੀ ਜ਼ਰੂਰ ਦੱਸਿਓ ਤੇ ਦੇਖਿਓ ਆ ਪੂਰੀਆਂ ਵੀਡੀਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਰਮਿੰਦਰ ਸਿੰਘ ਆਂਵਲਾ ਜੀ ਵੱਲੋਂ, ਜੋ ਸਾਡੇ ਪਿੰਡ ਨੂੰ ਸਾਡੀ ਕਣਕ ਸੜੀ ਏ ਤੇ ਉਸ ਵਾਸਤੇ ਸਾਨੂੰ ਖਾਣ ਵਾਸਤੇ 12 13 13 ਉੱਤੇ ਗੱਟੇ ਸਾਨੂੰ ਪਹੁੰਚਦੇ ਕੀਤੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵੀਰ ਜੀ, ਕੱਲ੍ਹ ਅੱਗ ਲੱਗਣ ਕਰਕੇ ਸਾਡੀ ਕਣਕ ਸੜ ਗਈ ਸੀ ਤੇ ਰਮਿੰਦਰ ਆਂਵਲਾ ਜੀ ਆਏ ਆ ਤੇ ਉਹਨਾਂ 12-12 ਗੱਟੇ ਸਾਨੂੰ ਕਣਕ ਦੇ ਦਿੱਤੇ ਆ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਆਂਵਲਾ ਸਾਹਿਬ ਦਾ ਬਹੁਤ ਧੰਨਵਾਦ ਜੀ। ਤੇ ਕਣਕ ਸੜੀ ਸੀ, ਉਹਦੇ ਕਾਰਨ ਚ ਆਪਾਂ ਨੂੰ ਵੀ ਦੋ ਗੱਟੇ ਮਿਲ ਗਏ।
ਕਣਕ ਸੜੀ ਸੀ ਕੱਲ੍ਹ ਤੇ ਉਹਨੇ ਆਂਵਲਾ ਜੀ ਨੇ 12-12 ਗੱਟੇ ਸਾਨੂੰ ਭੇਜੇ ਨੇ ਕੱਲ੍ਹ 3:30 ਦਾ ਟਾਈਮ ਤੇ ਧੰਨਵਾਦ ਹੁੰਦਾ ਜੀ।
ਜੀ, ਰੇਲਵੇ ਸਰਪੰਚ ਕਰਨੈਲ ਸਿੰਘ ਰੇਲਵੇ ਬਸਤੀ ਤੋਂ ਬੋਲ ਰਿਹਾ ਜੀ। ਜਿਹੜੇ ਸਾਡੇ ਪਿੰਡ ਦੀ ਕਣਕ ਸੜੀ ਸੀ, ਆਂਵਲਾ ਸਾਹਿਬ ਸਾਲ ਸਾਲ ਦੀ ਕਣਕ ਦੇ ਚੱਲੇ ਨੇ 12 13 13 ਗੱਟੇ। ਬਹੁਤ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਸਾਡੇ ਪਿੰਡ ਦਲਾਲਾਂ ਦੇ ਵਿੱਚ ਕੋਈ 125 ਏਕੜ ਜਿਹੜੀ ਸੀ ਕਣਕ, ਉਹ ਸੜ ਕੇ ਸੁਆਹ ਹੋ ਗਈ ਸੀਗੀ ਔਰ ਬੜੀ ਵੱਡੀ ਤਾਦਾਦ ਤੇ ਅੱਗ ਲੱਗੀ ਸੀਗੀ। ਅੱਜ ਕੋਈ ਦੁਪਹਿਰ ਵੇਲੇ ਆਂਵਲਾ ਸਾਹਿਬ ਇੱਥੇ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਆਏ। ਜਿਨ੍ਹਾਂ ਲੋਕਾਂ ਨੂੰ ਖਾਣ ਵਾਸਤੇ ਕਣਕ ਨਹੀਂ ਬਚੀ, ਜਿਨ੍ਹਾਂ ਦੀ ਸਾਰੀ ਸੜ ਗਈ, ਉਹਨਾਂ ਨੂੰ ਉਹਨਾਂ ਦੇ ਜੀਆਂ ਦੇ ਹਿਸਾਬ ਦੇ ਨਾਲ ਕਣਕ ਦੀ ਜਿਹੜੀ ਅੱਜ ਉਹ ਗੱਡੀ ਆ ਗਈ ਏ 2 ਘੰਟਿਆਂ ਬਾਅਦ ਹੀ, ਤੇ ਉਹ ਉਹਨਾਂ ਨੂੰ ਕਣਕ ਵੰਡੀ ਜਾ ਰਹੀ ਏ। ਅਸੀਂ ਆਂਵਲਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇੱਕ ਇੱਕ ਸਾਲ ਦੀ ਕਣਕ, ਜਿਹੜੇ 10 ਪਰਿਵਾਰ ਸੀਗੇ ਜਿਨ੍ਹਾਂ ਨੂੰ ਬਿਲਕੁਲ ਕਣਕ ਨਹੀਂ ਬਚੀ, ਜਿਨ੍ਹਾਂ ਨੂੰ, ਉਹਨਾਂ ਨੂੰ ਖਾਣ ਵਾਸਤੇ ਕਣਕ ਪ੍ਰੋਵਾਈਡ ਕਰਵਾਈ ਏ। ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆ ਕੇ ਮੌਕੇ ਤੇ ਆ ਕੇ ਬਾਂਹ ਫੜੀ। ਨਹੀਂ ਤਾਂ ਕਈ ਸਿਆਸਤੀ ਬੰਦੇ ਕਹਿ ਜਾਂਦੇ ਆ ਪਰ ਪਹੁੰਚਦੇ ਨਹੀਂ। ਉਹਨਾਂ ਨੇ 2 ਘੰਟੇ ਦੇ ਵਿੱਚ ਹੀ ਸਾਰੀ ਚੀਜ਼ ਨੂੰ ਅਮਲ ਦੇ ਵਿੱਚ ਲਿਆਂਦਾ।
ਸਿੰਘ, ਸਾਬਕਾ ਸਰਪੰਚ ਪਿੰਡ ਦਿਲਾਰਾਮ, ਤੇ ਮੇਰੀ ਕਣਕ ਸੜੀ ਸੀ ਤੇ ਆਂਵਲਾ ਸਾਹਿਬ ਮੇਰੇ ਪਤਾ ਲੈਣ ਆਏ ਸੀ। ਤੇ ਜਿਹੜੇ ਬੰਦਿਆਂ ਨੇ ਥੋੜੀ ਥੋੜੀ ਜ਼ਮੀਨ ਵਾਲਿਆਂ ਦੀ ਕਣਕ ਸੜੀ ਸੀ, ਜਿਨ੍ਹਾਂ ਕੋਲ ਖਾਣ ਨੂੰ ਦਾਣੇ ਨਹੀਂ, ਆਂਵਲਾ ਸਾਹਿਬ ਨੇ ਸ਼ਾਮ ਨੂੰ ਦਾਣੇ ਭੇਜ ਦਿੱਤੇ ਨੇ ਤੇ ਉਹਨਾਂ ਨੂੰ ਵੰਡੇ ਜਾ ਰਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੱਲ ਨਗਰ ਵਿੱਚ ਜੋ ਭਿਆਨਕ ਹਾਦਸਾ ਹੋਇਆ ਸੀ, ਜਿਵੇਂ ਆਪਣੇ ਸਰਪੰਚ ਸਾਹਿਬ ਨੇ 20 ਕਿੱਲੇ ਜ਼ਮੀਨ ਇਹਨਾਂ ਠੇਕੇ ਤੇ ਸੀ ਜਿਹੜੀ, ਉਹ ਵੀ ਕਣਕ ਸੜੀ। ਹੋਰਾਂ ਮਾਤੜ ਪਰਿਵਾਰ ਸੀ ਕਈ ਜਿਨ੍ਹਾਂ ਦੇ ਕੋਲੇ ਖਾਣ ਵਾਸਤੇ ਵੀ ਨਹੀਂ ਸੀ ਕਣਕ ਰਹਿ ਗਈ। ਉਹ ਅੱਜ ਆਂਵਲਾ ਸਾਹਿਬ ਆਏ ਭਾਜੀ ਤੇ ਬੈਠ ਕੇ ਸਾਰੀ ਪੰਚਾਇਤ ਨੇ ਜਾਂ ਸਾਰੇ ਭਰਾਵਾਂ ਨੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਾਨੂੰ ਤਾਂ ਕਿਸੇ ਮਦਦ ਦੀ ਨਹੀਂ ਲੋੜ, ਜੋ ਵੀ ਦਾਤੇ ਦਾ ਹੁਕਮ ਹੈ। ਤੇ ਚਲੋ ਜਿਹੜੇ ਪਰਿਵਾਰ ਸੀ ਮਾਤੜ, ਉਹਨਾਂ ਵਾਸਤੇ ਗੁਜ਼ਾਰਿਸ਼ ਕੀਤੀ ਆਂਵਲਾ ਸਾਹਿਬ ਕੋਲੇ ਤੇ ਉਹਨਾਂ ਨੇ ਮਾਣ ਰੱਖਦੇ ਹੋਏ ਨਗਰ ਦਾ ਹਮਦਰਦੀ ਤੌਰ ਤੇ ਇੱਕ ਇੱਕ ਸਾਲ ਦੇ ਕਿਸੇ ਨੂੰ 12 ਗੱਟੇ ਜੀਆਂ ਮੁਤਾਬਕ, ਕਿਸੇ ਨੂੰ 20 ਗੱਟੇ, ਕਿਸੇ ਨੂੰ 15 ਗੱਟੇ, ਇੱਕ ਸਾਲ ਦੀ ਜਿਹੜੀ ਉਹ ਦਾਣੇ ਘਰੇ ਪਹੁੰਚ ਕਰਤੇ ਨੇ। ਚਲੋ ਇਹ ਇੱਕ ਛੋਟੀ ਜਿਹੀ ਮਲ੍ਹਮ ਹੈ, ਆਪਾਂ ਇਹਨਾਂ ਦਾ ਜੋ ਨੁਕਸਾਨ ਹੋਇਆ ਉਹ ਨਹੀਂ ਭਰ ਸਕਦੇ। ਚਲੋ ਇੰਨੇ ਨਾਲ ਅਗਲੇ ਨੂੰ ਹੌਸਲਾ ਹੈ ਵੀ ਸਾਡੇ ਘਰ ਖਾਣ ਨੂੰ ਦਾਣੇ ਆ ਗਏ ਨੇ। ਹੋਰ ਵੀ ਚੀਫ ਸੈਕਟਰੀ ਸਾਹਿਬ ਨਾਲ ਉਹਨਾਂ ਗੱਲ ਕੀਤੀ ਹੈ, ਗੁਰੂ ਹਲਕੇ ਵਿੱਚ ਜਿੰਨਾ ਵੀ ਨੁਕਸਾਨ ਹੋਇਆ ਹੈ ਉਹ ਜਿਹੜਾ ਹੈ ਚੀਫ ਸਾਹਿਬ ਨੂੰ ਕਹਿ ਕੇ ਭਾਜੀ ਪੂਰਾ ਕਰਵਾਉਣਗੇ ਜਦੋਂ ਵਿਸ਼ੇਸ਼ ਗਰਦੌਰੀ ਹੋ ਗਈ ਉਸ ਤੋਂ ਬਾਅਦ। ਤੇ ਨਾਲ ਹੀ ਇਹ ਆ ਵੀ ਚਲੋ ਪ੍ਰਮਾਤਮਾ ਰਮਿੰਦਰ ਸਿੰਘ ਆਂਵਲਾ ਨੂੰ ਤੰਦਰੁਸਤੀ ਬਖਸ਼ੇ, ਉਹ ਇਹੋ ਜਿਹੇ ਉਪਰਾਲੇ ਜਿਹੜੇ ਨੇ ਅੱਗੇ ਵੀ ਜਿੱਥੇ ਵੀ ਉਹਨਾਂ ਨੂੰ ਕੋਈ ਦੁੱਖ ਸੁੱਖ ਵਿੱਚ ਕਹੀਦਾ ਹੈ, ਕੋਈ ਕਿਸੇ ਨੂੰ ਕੋਈ ਮਦਦ ਕਰਨੀ ਹੈ, ਉਹ ਹਰ ਵੇਲੇ ਹਾਜ਼ਰ ਰਹਿੰਦੇ ਨੇ। ਤੇ ਅੱਜ ਵੀ ਉਹਨਾਂ ਨੇ ਸਾਰੇ ਭਰਾਵਾਂ ਦਾ ਮਾਣ ਰੱਖਦੇ ਹੋਏ ਤੇ ਆਪਦੇ ਕੋਲੋਂ ਵੀ ਉਹਨਾਂ ਕਿਹਾ ਵੀ ਜੇ ਕੋਈ ਸਰਕਾਰ ਨਾ ਕਰੇਗੀ ਤੇ ਆਪਦੇ ਕੋਲੋਂ ਵੀ ਲੋੜ ਮੁਤਾਬਕ ਜਿੰਨੀ ਵੀ ਹੋਏਗੀ ਉਹ ਵੱਧ ਤੋਂ ਵੱਧ ਜਿਹੜੇ ਨੇ ਆਂਵਲਾ ਸਾਹਿਬ ਆਪਦੇ ਕੋਲੋਂ ਦੇਣਗੇ ਸਹਾਇਤਾ। ਤੇ ਪਰ ਫਿਰ ਵੀ ਸਰਪੰਚ ਸਾਹਿਬ ਦਾ ਧੰਨ ਜਿਗਰਾ ਜਿਨ੍ਹਾਂ ਨੇ ਕਣਕ ਸੜੀ ਤੇ ਕੋਈ ਇਹਨਾਂ ਨੇ ਕਿਸੇ ਤਰ੍ਹਾਂ ਦੀ ਤਰੇਲੀ ਨਹੀਂ ਲਿਆਂਦੀ। ਸਾਰੇ ਭਰਾਵਾਂ ਦੇ ਬਾਹਰੋਂ ਵੀ ਫੋਨ ਆਏ ਨੇ ਬੱਚਿਆਂ ਦੇ ਵੀ ਭਾਈ ਆਪਾਂ ਕੋਈ ਸਰਪੰਚ ਸਾਹਿਬ ਦੀ ਮਦਦ ਕਰੀਏ, ਤੇ ਸਾਰੇ ਇਹਨਾਂ ਸਰਪੰਚ ਸਾਹਿਬ ਨੇ ਕਿਹਾ ਵੀ ਨਹੀਂ, ਦਾਤੇ ਨੇ ਜੋ ਭਾਣਾ ਵਾਪਰਨਾ ਸੀ, ਕਿਸੇ ਜੋਗ ਦਾ ਲੈਣ ਦੇਣ ਸੀ, ਉਹ ਦਿੱਤਾ ਹੈ। ਆਂਵਲਾ ਸਾਹਿਬ ਨੇ ਵੀ ਕਿਹਾ ਵੀ ਕੋਈ ਸਰਪੰਚ ਸਾਹਿਬ ਸਾਡੇ ਲਾਇਕ ਨਹੀਂ, ਇਹਨਾਂ ਨੇ ਫਿਰ ਵੀ ਧੰਨਵਾਦ ਸਾਰੇ ਨਗਰ ਵੱਲੋਂ ਤੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਐਨ ਫਸਲ ਵੀ ਨੁਕਸਾਨ ਹੋ ਗਿਆ ਤੇ ਫਿਰ ਵੀ ਤਰੇਲੀ ਨਹੀਂ ਲਿਆਂਦੀ ਮੱਥੇ ਤੇ। ਤੇ ਆਂਵਲਾ ਸਾਹਿਬ ਦਾ ਦੁਬਾਰਾ ਫਿਰ ਧੰਨਵਾਦ ਵੀ ਜਿਨ੍ਹਾਂ ਨੇ ਨਗਰ ਦਾ ਮਾਣ ਰੱਖਿਆ ਤੇ ਅੱਗੇ ਵੀ ਰੱਖਦੇ ਰਹਿਣ।
ਅੱਗ ਨੇ ਇੱਥੇ ਕਹਿਰ ਮਚਾਇਆ, ਉਹਦੇ ਨਾਲ ਬਹੁਤ ਨੁਕਸਾਨ ਹੋਇਆ ਸਾਰੇ ਪਿੰਡਾਂ ਦੇ ਵਿੱਚ ਤੇ ਤਕਰੀਬਨ 230 ਤੋਂ 35 ਕਿੱਲੇ ਕਣਕ ਜਿਹੜੀ ਹੈ ਉਹ ਸੜੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ 1 ਲੱਖ ਰੁਪਇਆ ਮੁਆਵਜ਼ਾ ਹਰੇਕ ਪਰਿਵਾਰ ਨੂੰ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਏ। ਪਿੰਡ ਵਾਲਿਆਂ ਦੀ ਵੀ ਇਹੀ ਮੰਗ ਹੈ, ਕਿਉਂਕਿ ਕਈ ਸਾਡੇ ਇਹੋ ਜਿਹੇ ਕਿਸਾਨ ਵੀਰ ਹੈ ਜਿਨ੍ਹਾਂ ਦੇ ਘਰ ਖਾਣ ਜੋਗੇ ਵੀ ਦਾਣੇ ਨਹੀਂ। ਕਿਸੇ ਦੇ 3 ਕਿੱਲੇ, ਕਿਸੇ ਦੇ 2 ਕਿੱਲੇ, ਕਿਸੇ ਦਾ ਕਿੱਲਾ, ਕਿਸੇ ਦੇ 10 ਕਿੱਲੇ। ਤੇ ਜਿਨ੍ਹਾਂ ਦੇ ਕੋਲ ਖਾਣ ਦੇ ਜੋਗੇ ਵੀ ਦਾਣੇ ਨਹੀਂ, ਅਸੀਂ ਆਪਦੀ ਟੀਮ ਨੇ ਸਾਡੇ ਇਹ ਫੈਸਲਾ ਕੀਤਾ ਕਿ ਸਾਰਿਆਂ ਨੂੰ ਅਸੀਂ 20-20 ਮਣ ਜਿਹੜੀ ਕਣਕ ਹੈ, ਉਹ ਅਸੀਂ ਅੱਜ ਹੀ ਪਹੁੰਚਦੀ ਕਰਾਂਗੇ, ਘੱਟੋ ਘੱਟ ਉਹਨਾਂ ਦੇ ਘਰੇ ਰੋਟੀ ਪੱਕ ਸਕੇ। ਪਿੰਡ ਵਾਲੇ ਵੀ ਨਾਲ ਸਹਿਯੋਗ ਕਰਦੇ ਪਏ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਾਰਵਾਈ ਕਰਕੇ 1 ਲੱਖ ਰੁਪਏ ਮੁਆਵਜ਼ਾ ਘੱਟੋ ਘੱਟ ਸਾਰੇ ਕਿਸਾਨ ਵੀਰਾਂ ਨੂੰ ਦਿੱਤਾ ਜਾਏ ਜਿਨ੍ਹਾਂ ਦੀ ਕਣਕ ਨੂੰ ਅੱਗ ਲੱਗੀ ਹੈ ਔਰ ਸੜੀ ਹੈ। ਔਰ ਗਲਤੀ ਵੀ ਬਿਜਲੀ ਮਹਿਕਮੇ ਦੀ ਹੈ, ਸਰਕਾਰ ਦੀ ਗਲਤੀ ਹੈ। ਸਰਕਾਰ ਦੀ ਗਲਤੀ ਸਾਡੇ ਕਿਸਾਨ ਵੀਰ ਭੁਗਤਦੇ ਪਏ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।